ਮੋਰਚਾ ਨਹੀਂ ਪਾਰਟੀ ਦੇ ਖਿਲਾਫ ਖੋਲਿਆ ਕੋਈ। ਸਾਡੀ ਜਿਹੜੀ ਕੱਲ ਦੀ ਚੋਣ ਹੋਈ ਆ, ਉਹਦੇ ਵਿੱਚ ਬੜੀ ਧਾਂਦਲੀ ਹੋਈ ਆ। ਨਹੀਂ ਜਾਣ ਦਿੱਤਾ ਐਸਡੀਐਮ ਸਾਹਿਬ ਨੇ, ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਲਤਾ ਬਸ ਕਹਿ ਕੇ। ਜੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੀ ਜਿਹੜੀ ਗੇਮ ਖੇਡੀ ਗਈ ਹੈ ਜੀ। ਆਮ ਆਦਮੀ ਪਾਰਟੀ ਦੇ ਲੀਡਰਾਂ ਸਾਡੇ ਨਾਲ ਧੱਕਾ ਹੋਇਆ, ਤਾਂ ਹੀ ਤੇ ਸਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਜਾਂਚ ਕਰਾਓ ਹੋਇਆ ਕੀ ਹੈ, ਕਿਉਂ ਹੋਇਆ ਇਹ, ਮੇਰੇ ਕਰਕੇ ਕੀਤਾ ਜਾਂ ਕਿਸੇ ਹੋਰ ਕਰਕੇ ਕੀਤਾ, ਕੀ ਗੱਲ ਹੋਈ? ਮਤਲਬ ਛੀਨਾ ਰੋਜ਼ ਪਾਰਟੀਆਂ ਚੇਂਜ ਕਰਨ ਵਾਲਾ ਨਹੀਂ ਆ। ਛੋਟੀਆਂ ਛੋਟੀਆਂ ਗੱਲਾਂ ਤੋਂ ਪਾਰਟੀ ਨਹੀਂ ਛੱਡੀ ਜਾਂਦੀ, ਉਹ ਸਿਰਫ ਜਿਹੜੀਆਂ ਕਾਲੀਆਂ ਭੇਡਾਂ ਉਹਨਾਂ ਵਾਸਤੇ ਹੀ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਅੱਜ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤਾਂ ਆਪਣੀ ਹੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਜਾ ਰਿਹਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਰਾਜਸਾਂਸੀ ਹਲਕੇ ਤੋਂ Gursharan Singh ਛੀਨਾ ਸਾਡੇ ਨਾਲ ਮੌਜੂਦ ਨੇ। ਛੀਨਾ ਸਾਹਿਬ, ਕੀ ਹੋ ਗਿਆ ਕਿ ਅੱਜ ਤੁਸੀਂ ਪਾਰਟੀ ਦੇ ਇੱਕ ਵੱਡੇ ਨੇਤਾ ਹੋ ਤੇ ਅੱਜ ਆਪਣੀ ਪਾਰਟੀ ਦੇ ਖਿਲਾਫ ਆਏ ਹੋ?
ਨਹੀਂ, ਮੋਰਚਾ ਨਹੀਂ ਪਾਰਟੀ ਦੇ ਖਿਲਾਫ ਖੋਲਿਆ ਕੋਈ। ਸਾਡੀ ਜਿਹੜੀ ਕੱਲ ਦੀ ਚੋਣ ਹੋਈ ਆ, ਉਹਦੇ ਵਿੱਚ ਬੜੀ ਧਾਂਦਲੀ ਹੋਈ ਆ।
ਕੀ
ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਸਾਰਾ ਕੁਝ ਦੱਸ ਚੁੱਕਿਆ ਵਾਂ। ਉਹਦੇ ਉਹਦੀ ਧਾਂਦਲੀ ਦੇ ਅਗੇਂਸਟ ਜਿਹੜਾ ਆ, ਅਸੀਂ ਉਹ ਸੀਐਮ ਸਾਹਿਬ ਨੂੰ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਮਨੀਸ਼ ਸਿਸੋਦੀਆ ਜੀ ਨੂੰ ਬੇਨਤੀ ਕੀਤੀ ਹੈ ਵੀ ਇਹਦੀ ਜਾਂਚ ਕਰਾਓ ਵੀ ਹੋਇਆ ਕੀ ਆ।
ਹੋਇਆ ਧਾਂਦਲੀ ਹੋਈ ਕੀ ਹੈ?
ਵੇਖੋ ਜੀ, ਤੇਰਾਂ ਉਮੀਦਵਾਰ ਹੁਣ ਸਾਡੀ ਪਾਰਟੀ ਦੇ, ਆਮ ਆਦਮੀ ਪਾਰਟੀ 'ਚ ਤੇਰਾਂ ਉਮੀਦਵਾਰ ਸੀ, ਨੌ ਕੌਂਸਲਰ ਸਾਹਿਬਾਨ ਜਿੱਤੇ ਸੀ, ਜਿਨ੍ਹਾਂ 'ਚੋਂ ਅੱਠ ਕੌਂਸਲਰ ਸਾਹਿਬਾਨ ਇੱਥੇ ਖਲੋਤੇ ਨੇ, ਚਾਰ ਜਿਹੜੇ ਹਾਰੇ ਨੇ ਉਹ ਵੀ ਖਲੋਤੇ ਨੇ, ਬਾਰਾਂ ਜਾਣੇ ਪਾਰਟੀ ਦੇ ਇੱਥੇ ਖਲੋਤੇ ਹੋਣ, ਇੱਕ ਬੰਦਾ ਦੂਸਰੇ ਬੰਨੇ ਜਾ ਕੇ ਕਾਂਗਰਸ ਨਾਲ, ਅਕਾਲੀ ਦਲ ਨਾਲ, ਬੀਜੇਪੀ ਨਾਲ ਗੱਠਜੋੜ ਕਰਕੇ ਉਹਨੂੰ ਅੰਦਰ ਪ੍ਰਧਾਨ ਬਣਾ ਦਿੱਤਾ ਜਾਂਦਾ ਤੇ ਆਪਣੀ ਪਾਰਟੀ ਦੇ ਬੰਦਿਆਂ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ, ਤੇ ਇਹ ਤੋਂ ਵੱਡੀ ਧਾਂਦਲੀ ਕੀ ਹੈ ਜੀ?
ਹੂੰ ਜੀ, ਜੀ, ਹੂੰ ਹੂੰ ਤੇ ਸੀਨੀਅਰ ਮੀਤ ਪ੍ਰਧਾਨ ਕਿਹੜੀ ਪਾਰਟੀ ਦਾ ਬਣਿਆ?
ਉਹ ਕਾਂਗਰਸ ਦਾ ਬਣਿਆ ਜੀ, ਕੌਂ ਸੀਨੀਅਰ ਮੀਤ ਕਾਂਗਰਸ ਦਾ ਬਣਿਆ ਜੀ, ਬਿਲਕੁਲ ਉਹਨਾਂ ਨਾਲ ਰਲ ਕੇ ਤੇ ਬਣਾਇਆ।
ਹੂੰ ਤੇ
ਇਸੇ ਕਰਕੇ ਤੇ ਅੱਜ ਮੀਡੀਆ ਦੇ ਸਾਹਮਣੇ ਆਏ ਵੀ ਇਹਦੀ ਜਾਂਚ ਕਰਾਓ ਵੀ ਹੋਇਆ ਕੀ ਹੈ।
ਨਹੀਂ, ਪਰ ਕਾਰਨ ਕੀ ਹੈ? ਜੇ ਤੁਹਾਡੇ ਲੋਕਾਂ ਦੀ ਸੁਣਵਾਈ ਨਹੀਂ ਹੈਗੀ, ਆਮ ਜਨਤਾ ਦੀ ਕਿਵੇਂ ਸੁਣਵਾਈ ਹੋਏਗੀ?
ਇਸੇ ਕਰਕੇ ਤੇ ਮੀਡੀਆ 'ਚ ਆਏ, ਜੇ ਸੁਣਵਾਈ ਹੁੰਦੀ ਤੇ ਫਿਰ ਮਤਲਬ ਆਪਾਂ ਇੱਥੇ ਆਉਣਾ ਕੱਲ੍ਹ ਹੀ ਜੀ।
ਪਰ ਤੁਸੀਂ ਵੱਡੇ ਮੰਤਰੀਆਂ ਨੇ ਆ ਕੇ ਤੇ ਉਦੋਂ ਉਹਨਾਂ ਨੂੰ ਸਨਮਾਨਿਤ ਵੀ ਕਰ ਦਿੱਤਾ ਦੂਜੇ ਪੱਖ ਨੂੰ।
ਨਹੀਂ ਨਹੀਂ, ਮੰਤਰੀ ਸਾਹਿਬਾਨ ਕੱਲ ਭੁੱਲਰ ਸਾਹਿਬ ਆਏ ਸੀ, ਉਸ ਤਰ੍ਹਾਂ ਹੀ ਗਏ ਤੁਹਾਡੇ ਸਾਹਮਣੇ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਅੰਦਰ ਹੀ ਨਹੀਂ ਜਾਣ ਦਿੱਤਾ ਐਸਡੀਐਮ ਸਾਹਿਬ ਨੇ, ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਲਤਾ ਬਸ ਕਹਿ ਕੇ।
ਪਰ ਕਾਰਨ ਕੀ ਰਿਹਾ? ਜੇਕਰ ਤੁਹਾਡੇ ਅਗਰ ਤੇਰਾਂ ਚੋਂ ਅੱਠ ਐਮਐਲਏ ਤੇ ਅੱਠ ਕੌਂਸਲਰ ਇੱਥੇ ਮੌਜੂਦ ਨੇ, ਪਰ ਫਿਰ ਵੀ ਇੱਕ ਵਿਧੀ ਵਿਧਾਨ ਹੁੰਦਾ, ਉਹ ਵਿਧੀ ਵਿਧਾਨ ਵੀ ਫੋਲੋ ਨਹੀਂ ਕੀਤਾ ਗਿਆ।
ਬਿਲਕੁਲ ਨਹੀਂ, ਤੇ ਤੁਹਾਡੇ ਸਾਹਮਣੇ ਆ, ਪਹਿਲੋਂ ਅੰਦਰ ਸੱਦਿਆ ਗਿਆ ਜੀ ਕੌਂਸਲਰ ਸਾਹਿਬਾਨ ਕਿਹੜੇ ਕਿਹੜੇ ਨੇ, ਉਹ ਪਹਿਲੋਂ ਹੀ ਮਿਲੀ ਭੁਗਤ ਸੀ, ਮਿਲੀ ਭੁਗਤ ਪੂਰੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੀ ਜਿਹੜੀ ਗੇਮ ਖੇਡੀ ਗਈ ਹੈ ਜੀ।
ਤੇ ਕਿੰਨੇ ਖੜਾਈ ਹੈ ਗੇਮ?
ਆ ਜਾਣੇ ਆ ਸਾਹਮਣੇ ਤੁਹਾਡੇ ਹੁਣ ਸਾਰੇ, ਕਿੱਥੇ ਕਿੱਥੇ ਜਾਣਾ ਜੀ? ਅਕਸਰ ਇਹ ਜਵਾਬ ਦੇਣਾ ਪੈਣਾ, ਇਹ ਲੋਕਾਂ ਦੀਆਂ ਵੋਟਾਂ ਨੇ, ਲੋਕਾਂ ਕੋਲ ਲਈਆਂ ਨੇ, ਲੋਕਾਂ ਦੀ ਕਚਹਿਰੀ 'ਚ ਆਉਣਾ ਪੈਣਾ।
ਪਰ ਤੁਹਾਡੇ ਕੰਮਕਾਜ ਤੇ ਸ਼ੱਕ ਸੀ ਜਿਸ ਕਰਕੇ ਪਾਰਟੀ ਨੂੰ ਦੂਸਰਾ ਵਿਕਲਪ ਚੁਣਨਾ ਪਿਆ?
ਨਹੀਂ, ਸ਼ੱਕ ਨਹੀਂ ਹੁੰਦਾ, ਪਰ ਕਈਆਂ ਬੰਦਿਆਂ ਦੀ ਈਰਖਾ ਜਿਹੜੀ ਹੁੰਦੀ ਹੈ ਨਾ ਅੰਦਰੋਂ, ਵੇਖੋ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਉਹਨਾਂ ਮੈਨੇਜ ਕੀਤਾ ਹੀ ਹੈ ਨਾ, ਕਿਸੇ ਨਾ ਕਿਸੇ ਨੇ ਤੇ ਕੋਈ ਸਾਡੇ ਖਿਲਾਫ ਵੇਖੋ ਸ਼ੜਯੰਤਰ ਰਲੇ ਰਚਿਆ ਹੀ ਨਾ। ਅੱਜ ਜੇ ਅਸੀਂ ਇਲੈਕਸ਼ਨਾਂ ਅਸੀਂ ਲੜੀਆਂ, ਜਿੱਤੀਆਂ ਅਸੀਂ, ਸ਼ਹਿਰ ਅਸੀਂ ਜਿਤਾਇਆ, ਤੇ ਮਤਲਬ ਅੱਜ ਸਾਡੀਆਂ ਲੱਤਾਂ ਖਿੱਚਣ ਵਾਸਤੇ ਸਾਰੀ ਗੇਮ ਖੇਡੀ ਖੇਡੀ ਗਈ।
ਪਰ ਇਹ ਗੱਲਾਂ ਕੋਈ ਵਿਪਕਸ਼ ਤੇ ਲਾਓ ਤੇ ਮੰਨੀਆਂ ਜਾਂਦੀਆਂ, ਪਰ ਤੁਸੀਂ ਤੇ ਆਮ ਆਦਮੀ ਪਾਰਟੀ ਦੇ ਲੀਡਰ ਹੋ।
ਆਮ ਆਦਮੀ ਪਾਰਟੀ ਦੇ ਲੀਡਰਾਂ ਸਾਡੇ ਨਾਲ ਧੱਕਾ ਹੋਇਆ, ਤਾਂ ਹੀ ਤੇ ਸਰ ਤੁਹਾਡੇ ਸਾਹਮਣੇ ਪੇਸ਼ ਹੋਏ ਆ।
ਤਾਂ ਹੀ ਤਾਂ ਅੱਜ ਸਾਰੀ ਪ੍ਰੈਸ ਸੱਦੀ ਹੈ।
ਪਰ ਪਿਛੋਕੜ ਤੁਹਾਡਾ ਜਰਾ ਇਹ ਅਕਾਲੀ ਦਲ ਦਾ ਰਿਹਾ, ਕੀ ਸਮਝਦੇ ਹੋ ਉਸ ਕਰਕੇ ਤਾਂ ਨਹੀਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੇਮ ਕੀਤੀ?
ਇਹ ਅਕਾਲੀ ਦਲ ਦਾ ਪਿਛੋਕੜ ਹੁੰਦਾ, ਜੇ ਮੈਂ ਅਕਾਲੀ ਦਲ ਨਾਲ ਰਲਿਆ ਹੁੰਦਾ ਤਾਂ ਅਕਾਲੀ ਦਲ ਦੀ ਇੱਕ ਵੋਟ ਹੀ ਉਹ ਫਿਰ ਅੱਜ ਤੁਹਾਡੇ ਭਰਾ ਨੂੰ ਪੈਂਦੀ। ਹਮੇਸ਼ਾ ਜਿੱਥੇ ਹੈ ਉੱਥੇ ਆ ਖਰੇ, ਜਿਹਦੇ ਨਾਲ ਹੈ ਉਹਦੇ ਨਾਲ ਹੈ, ਜਿਹਦੇ ਖਿਲਾਫ ਹੈ ਉਹਦੇ ਖਿਲਾਫ।
ਪਰ ਸਵਾਲ ਹੈ ਕਿ ਜੇ ਤੁਹਾਡੀ ਸੁਣਵਾਈ ਨਹੀਂ ਤੇ ਆਮ ਬੰਦੇ ਦੀ ਕਿਵੇਂ ਸੁਣਵਾਈ ਹੋਏਗੀ?
ਇਹ ਤਾਂ ਹੁਣ ਮਤਲਬ ਇਹ ਤਾਂ ਪਾਰਟੀ ਨੂੰ ਸੋਚਣਾ ਚਾਹੀਦਾ ਨਾ, ਜਾਂ ਇਹ ਤਾਂ ਪਾਰਟੀ ਦਾ ਹੀ ਫੈਸਲਾ, ਇਸੇ ਲਈ ਤਾਂ ਰੂਬਰੂ ਹੋਏ ਤੁਹਾਡੇ।
ਹੂੰ ਭਵਿੱਖ ਕੀ ਸਮਝਦੇ ਹੋ ਪਾਰਟੀ ਦਾ, ਜੇ ਇੱਦਾਂ ਦੀ ਗੱਲਾਂ ਰਹੀਆਂ ਕਿ ਕੀ ਸਤਾਈ ਦੇ ਵਿੱਚ ਇਹਦਾ ਅਸਰ?
ਹਾਂਜੀ, ਨਹੀਂ ਕੋਈ ਗੱਲ ਨਹੀਂ, ਇਹ ਕੋਈ ਵੇਖੋ ਇਹ ਕਿਸੇ ਦਾ ਵੀ ਕੋਈ ਕਿਸੇ ਅਫਸਰਸ਼ਾਹੀ ਦਾ ਹੋ ਸਕਦਾ ਇਹਦੇ ਵਿੱਚ ਰੋਲ, ਕੋਈ ਇੱਕ ਅੱਧੇ ਕਿਸੇ ਲੀਡਰ ਦਾ ਹੋ ਸਕਦਾ। ਇਹ ਇਸ ਇਹਦੀ ਜਾਂਚ ਲਈ ਤੇ ਮੈਂ ਸਾਹਮਣੇ ਆ।
ਪਰ ਕੁਲਦੀਪ ਧਾਲੀਵਾਲ ਤੁਹਾਡੇ ਬੜੇ ਨੇੜੇ ਨੇ, ਤੁਸੀਂ ਉਹਨਾਂ ਦੀ ਇਲੈਕਸ਼ਨਾਂ 'ਚ ਵੀ ਕੰਮ ਕੀਤਾ, ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਇਸ ਤਰ੍ਹਾਂ?
ਨਹੀਂ, ਧਾਰੀਵਾਲ ਸਾਹਿਬ ਨਾਲ ਤਾਂ ਆਪਣਾ ਪਿਆਰ ਹੈ, ਇਹੋ ਜਿਹੀ ਗੱਲ ਧਾਰੀਵਾਲ ਸਾਹਿਬ ਦੀ ਡਿਊਟੀ ਨਹੀਂ ਇੱਥੇ ਹੈਗੀ। ਧਾਰੀਵਾਲ ਸਾਹਿਬ ਦੀ ਅੰਮ੍ਰਿਤਸਰ ਡਿਊਟੀ, ਧਾਰੀਵਾਲ ਸਾਹਿਬ ਦਾ ਰਾਜਾ ਸਾਂਸੀ ਨਾਲ ਨਹੀਂ ਸੀ ਡਿਊਟੀ।
ਪਰ ਲਾਲਜੀਤ ਭੁੱਲਰ ਹੋਰਾਂ ਨੂੰ ਕਿਹਾ ਜਾ ਸਕਦਾ ਸੀ, ਉਹਨਾਂ ਨੂੰ ਨਹੀਂ ਪਤਾ ਚੱਲਿਆ?
ਨਹੀਂ, ਲਾਲਜੀਤ ਭੁੱਲਰ ਸਾਹਿਬ ਨੂੰ ਸਾਰਾ ਕੁਝ ਧਿਆਨ 'ਚ ਲਿਆਂਦਾ ਆ ਧਿਆਨ।
ਪਰ ਪ੍ਰਧਾਨ ਤੇ ਬਣ ਗਿਆ, ਹੁਣ ਹੁਣ ਕਿੱਥੋਂ ਬਦਲੋ?
ਚਲੋ ਕੋਈ ਪ੍ਰਧਾਨਗੀ ਦੀ ਕੋਈ ਗੱਲ ਨਹੀਂ ਜੀ। ਵੇਖੋ ਪ੍ਰਧਾਨ ਪ੍ਰਧਾਨਗੀ ਚੱਲਣੀ ਵੀ ਆ, ਆਫਟਰ ਆਲ ਅੱਠ ਕੌਂਸਲਰ ਅੱਜ ਇੱਥੇ ਖਲੋਤੇ ਨੇ, ਇਹਨਾਂ ਦੇ ਮਤੇ ਪੈਣ ਤੋਂ ਬਗੈਰ ਪ੍ਰਧਾਨਗੀ ਕਿੱਦਾਂ ਚੱਲਣੀ ਹੈ ਜੀ? ਇਹ ਇੱਦਾਂ ਦੀ ਕੋਈ ਗੱਲ ਨਹੀਂ। ਇਹੀ ਗੱਲ ਹੀ ਤਾਂ ਸੀਐਮ ਸਾਹਿਬ ਨੂੰ ਕਿਹਾ, ਮੰਗ ਕੀਤੀ ਉਹਨਾਂ ਕੋਲ ਜਾਂਚ ਕਰਾਓ, ਹੋਇਆ ਕੀ ਹੈ, ਕਿਉਂ ਹੋਇਆ ਇਹ, ਮੇਰੇ ਕਰਕੇ ਕੀਤਾ ਜਾਂ ਕਿਸੇ ਹੋਰ ਕਰਕੇ ਕੀਤਾ, ਕੀ ਗੱਲ ਹੋਈ ਮਤਲਬ।
ਪਰ ਜੇਕਰ ਅੱਠ ਤੁਹਾਡੇ ਬਚੇ ਸੀ ਤੇ ਫਿਰ ਵੀ ਸੀਨੀਅਰ ਮੀਤ ਪ੍ਰਧਾਨ ਕਾਂਗਰਸ ਦਾ ਬਣਾ ਦਿੱਤਾ ਗਿਆ, ਕੀ ਅੱਠ ਬੰਦੇ ਕੈਪੇਬਲ ਨਹੀਂ ਸੀ?
ਇਹੀ ਤੇ ਇਸੇ ਕਰਕੇ ਤਾਂ ਸਰ ਤੁਹਾਡੇ ਰੂਬਰੂ ਹੋਏ ਆ। ਨਹੀਂ ਤਾਂ ਛੀਨਾ ਜਦੋਂ ਦਾ ਗਿਆ, ਛੀਨੇ ਨੇ ਕਦੀ ਦਿਲ ਛੱਡਿਆ ਕਿਸੇ ਗੱਲ ਤੋਂ? ਉਹ ਸਿਰਫ ਅੱਜ ਆਪਣੇ ਲੋਕਾਂ ਨੂੰ, ਆਪਣੇ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਹੁਣ ਇੰਨੀ ਦੁਨੀਆ ਦਾ ਧਿਆਨ ਸੀ ਰਾਜਾ ਸਾਂਸੀ ਵੱਲ ਵੀ ਰਾਜਾ ਸਾਂਸੀ 'ਚ ਆਮ ਆਦਮੀ ਪਾਰਟੀ ਜਿੱਤੀ ਆ, ਗੁਰਸ਼ਰਨ ਛੀਨੇ ਹੋਣਾ ਦਾ ਪਿੰਡ ਆ, ਉਹਨਾਂ ਨੇ ਮਿਹਨਤ ਕੀਤੀ ਆ। ਤੇ ਹੁਣ ਆਪਣਾ ਪੱਖ ਰੱਖਣ ਲਈ ਜਾਂ ਆਪਣੀ ਇਸ ਇਸ ਮਸਲੇ ਦੀ ਜਾਂਚ ਕਰਾਉਣ ਲਈ, ਸੀਨੀਅਰ ਲੀਡਰਸ਼ਿਪ ਤੱਕ ਉਹਨਾਂ ਨੂੰ ਜਗਾਉਣ ਲਈ, ਇਸ ਕਰਕੇ ਮੀਡੀਆ ਸਾਹਮਣੇ ਆਉਣਾ ਪਿਆ।
ਸੁੱਤੇ ਨੇ ਸੀਨੀਅਰ ਲੀਡਰਸ਼ਿਪ ਵਾਲੇ?
ਨਹੀਂ ਹੋ ਸਕ ਕਈ ਵਾਰੀ ਇਹ ਨਹੀਂ, ਵੇਖੋ ਕਈਆਂ ਨੂੰ ਨਹੀਂ ਇਸ ਗੱਲ ਦਾ, ਉਹਨਾਂ ਨੂੰ ਕੀ ਪਤਾ।
ਤੁਸੀਂ ਕਹਿੰਦਾ ਜਗਾਉਣ ਦੀ ਗੱਲ ਕਰਨ ਆਇਆ ਮੈਂ।
ਹੁਣ ਮੈਂ ਉਹਨਾਂ ਨੂੰ ਜੋ ਮੈਨੇਜ ਕਰ ਦੇਣਾ ਉੱਤੋਂ ਸੀ।
ਹਲਕਾ ਐਮਐਲਏ ਦਾ ਜ਼ੋਰ ਚੱਲਿਆ ਫਿਰ?
ਨਹੀਂ, ਮੇਰੇ ਖਿਆਲ ਨਾਲ ਨਹੀਂ ਇੱਦਾਂ ਦੀ ਕੋਈ ਗੱਲ ਹੋਈ। ਹਲਕਾ ਚਾਰ ਸਾਹਿਬ ਦਾ ਵੀ ਇਹਦੇ ਵਿੱਚ ਕੋਈ ਰੋਲ ਨਹੀਂ।
ਨਹੀਂ, ਪਰ ਹਲਕਾ ਐਮਐਲਏ ਜਿਹੜੇ ਨੇ ਸਰਕਾਰੀ ਨੇ, ਸੁਖਵਿੰਦਰ ਸਿੰਘ ਸਰਕਾਰੀ।
ਚੱਲਿਆ ਹੀ ਹੈ ਜ਼ੋਰ ਤੇ ਉਹਨਾਂ ਦਾ ਜੀ। ਉਹਨਾਂ ਦਾ ਇੱਕ ਬੰਦਾ ਜਿੱਤਿਆ ਤਾਂ ਸੀਨੀਅਰ ਮੀਤ ਪ੍ਰਧਾਨ ਬਣਾ ਲਿਆ, ਉਹਨਾਂ ਦਾ ਜ਼ੋਰ ਚੱਲਿਆ, ਹੋਰ ਸਾਡਾ ਚੱਲਿਆ
ਹੁਣ ਨੈਕਸਟ ਸਟੈਪ ਕੀ ਰਹੇਗਾ ਤੁਹਾਡਾ?
ਕੋਈ ਨਹੀਂ। ਪਾਰਟੀ ਨੂੰ ਮਿਲਦੇ ਆ, ਉੱਧਰ ਸੀਐਮ ਸਾਹਿਬ ਨੂੰ ਮਿਲਦੇ ਆ, ਸਾਰੀ ਟੀਮ ਨੂੰ ਲੈ ਕੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਕੋਲ ਜਾਂਦੇ ਹਾਂ ਸਾਰਿਆਂ ਨੂੰ ਲੈ ਕੇ। ਫਿਰ ਉਹ ਨਹੀਂ, ਫਿਰ ਉਹ ਤੋਂ ਉਹ ਤੋਂ ਬਾਅਦ ਡਿਸੀਜਨ ਹੋਊਗਾ ਨਾ, ਐਵੇਂ ਜੇ ਵਾਲੀ ਗੱਲ ਨਹੀਂ।
ਜੇ ਨਾ ਸੁਣਵਾਈ ਹੋਈ ਤਾਂ ਕੀ ਕਰੋਗੇ? ਲੈ ਤਾਂ ਦਿਓ ਕੋਈ ਵੱਡਾ ਡਿਸੀਜਨ,
ਨਹੀਂ, ਜੇ ਵਾਲੀ ਕੋਈ ਗੱਲ ਨਹੀਂ। ਇੱਦਾਂ ਰੋਜ਼ ਰੋਜ਼ ਪਾਰਟੀਆਂ ਬੰਦਿਆਂ ਬੰਦੇ ਦੀ ਕੋਈ ਕ੍ਰੈਡੀਬਿਲਟੀ ਨਹੀਂ ਬੰਦੇ ਦੀ ਰਹਿੰਦੀ। ਛੀਨਾ ਰੋਜ਼ ਪਾਰਟੀਆਂ ਚੇਂਜ ਕਰਨ ਵਾਲਾ ਨਹੀਂ ਆ, ਇਹ ਇਹੋ ਜਿਹੀ ਗੱਲ ਨਹੀਂ ਕੋਈ। ਇੱਥੇ ਰਹਿ ਕੇ ਲੜਾਈ ਲੜਾਂਗੇ, ਕੋਈ ਗੱਲ ਨਹੀਂ।
ਕਿਉਂਕਿ ਤੁਹਾਡੀ ਪਿੱਛੇ ਬੀਜੇਪੀ 'ਚ ਵੀ ਗੱਲਬਾਤ ਉੱਡੀ ਸੀ ਨਾ ਕਿ ਬੀਜੇਪੀ ਦੇ ਵੀ ਪੋਸਟਰ ਪੋਸਟਰ ਤੁਹਾਡੇ ਜੁਆਇਨਿੰਗ ਦੀ ਫੋਟੋਜ਼ ਕੋਈ ਸਾਹਮਣੇ ਆਈਆਂ ਸੀ ਜੀ।
ਨਹੀਂ ਮੈਂ ਨਹੀਂ ਮੇਰੀ ਨਹੀਂ ਨਹੀਂ ਤੁਹਾਨੂੰ ਬਿਲਕੁਲ ਗਲਤ ਇਨਫੋਰਮੇਸ਼ਨ ਹੈ।
ਜੀ
ਮੇਰੀ ਕਦੀ ਮਤਲਬ ਨਹੀਂ ਕੋਈ, ਨਹੀਂ ਨਹੀਂ ਕੋਈ ਮੈਂ ਬਿਲਕੁਲ ਨਹੀਂ, ਇੱਕ ਪਰਸੈਂਟ ਵੀ ਨਹੀਂ ਕਦੀ ਕਿਸੇ ਨਾਲ ਕੋਈ ਬੀਜੇ ਟੌਪ।
ਉਹ ਚਰਚਾ ਤੇ ਸੀ ਨਾ ਬੀਜੇਪੀ ਦੀ ਸਾਰੀ। ਨਹੀਂ, ਹੁਣ ਪਾਰਟੀ ਛੱਡੋ, ਛੱਡ ਤਾਂ ਨਹੀਂ ਜਾਓਗੇ ਕਿ ਕਿਸ ਤਰ੍ਹਾਂ ਕਰੋਗੇ?
ਨਹੀਂ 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 ਪਾਰਟੀ
ਕਿਉਂਕਿ ਜਿਸ ਤਰ੍ਹਾਂ ਕਿ ਚਾਹੇ ਕਿਉਂਕਿ ਤੁਹਾਡੇ ਆਪਣੇ ਤੇ ਪ੍ਰਧਾਨ ਨਹੀਂ ਬਣ ਸਕੇ, ਆਪਣੀ ਤੁਹਾਡਾ ਧੜਾ ਪਿੱਛੇ ਰਹਿ ਗਿਆ।
ਨਹੀਂ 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 ਇਹੋ ਜਿਹੀ ਗੱਲ ਨਹੀਂ ਆ। ਵੇਖੋ ਸਾਡੇ ਕਿੰਨੇ ਸਰਪੰਚ ਸਾਹਿਬਾਨ ਹਲਕੇ ਦੇ ਵਿੱਚ, ਕਿੱਡਾ ਵੱਡਾ ਹਲਕਾ ਆ, ਆ ਸਾਰੀ ਸਾਡੀ ਟੀਮ ਹੈ। ਇਹ ਏਡੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਪਾਰਟੀ ਨਹੀਂ ਛੱਡੀ ਜਾਂਦੀ। ਉਹ ਸਿਰਫ ਜਿਹੜੀਆਂ ਕਾਲੀਆਂ ਭੇਡਾਂ ਉਹਨਾਂ ਵਾਸਤੇ ਹੀ ਆ ਜਾਣਾ ਸਾਹਮਣੇ।
ਨਾਮ ਦੱਸੋਗੇ ਕਾਲੀਆਂ ਭੇਡਾਂ ਦੇ?
ਨਹੀਂ, ਫਿਰ ਵੀ ਕੋਈ ਕਾਲੀਆਂ ਭੇਡਾਂ ਤੇ।
ਮੈਂ ਕਿਹਾ ਤੁਸੀਂ ਲੱਭ, ਤੁਸੀਂ ਆਪ ਹੀ ਸ਼ਾਮਾਂ ਤੱਕ ਹਿਸਾਬ ਲਾ ਲੈਣਾ, ਤੁਸੀਂ ਜਾਣੀ ਜਾਣ ਜੇ, ਤੁਹਾਡੇ ਤੋਂ ਥੋੜ੍ਹਾ ਕੋਈ ਗੱਲ ਲੁਕਦੀ।
ਹੂੰ, ਸ਼ੁਕਰੀਆ ਜੀ। ਤਾਂ ਇਹ ਸੀ Gursharan Singh ਛੀਨਾ, ਆਪਣੀ ਹੀ ਪਾਰਟੀ ਦੇ ਖਿਲਾਫ ਅੱਜ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਕੁਝ ਸਾਡੀ ਪਾਰਟੀ 'ਚ ਕਾਲੀਆਂ ਭੇਡਾਂ ਨੇ, ਉਹਨਾਂ ਦੇ ਕੌਂਸਲਰ ਜਿੱਤੇ, ਪਰ ਫਿਰ ਵੀ ਜਿਹੜਾ ਹੈ ਸੀਨੀਅਰ ਮੀਤ ਪ੍ਰਧਾਨ ਜਿਹੜਾ ਹੈ ਉਹ ਕਾਂਗਰਸ ਪਾਰਟੀ ਦਾ ਬਣਾਇਆ ਗਿਆ, ਔਰ ਇੱਥੋਂ ਤੱਕ ਕਿ ਜਿਸ ਨੂੰ ਪ੍ਰਧਾਨ ਥਾਪਿਆ ਗਿਆ ਹੈ ਉਸ 'ਤੇ ਸਹਿਮਤੀ ਵੀ ਨਹੀਂ ਜਤਾਈ ਗਈ। ਤਾਂ ਆਪਣੇ ਕੌਂਸਲਰਾਂ ਦੇ ਨਾਲ ਇੱਥੇ ਹਾਜ਼ਰ ਹੋਏ ਨੇ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸੁਣਵਾਈ ਨਹੀਂ ਹੋਈ, ਲੇਕਿਨ ਇਸ ਮਾਮਲੇ ਦੇ ਵਿੱਚ ਉਹ ਸੂਬੇ ਦੇ ਮੁੱਖ ਮੰਤਰੀ ਨਾਲ ਮੁਲਾਕਾਤ ਕਰਨਗੇ ਤਾਂ ਕਿ ਇਸ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਔਰ ਜੋ ਉਹਨਾਂ ਦਾ ਅਕਸ ਹੈ ਉਸ ਨੂੰ ਠੀਕ ਕੀਤਾ ਜਾਵੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.